ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦਾ ਗਾਇਆ ਹੋਇਆ ਸ਼ਬਦ ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਇਹ ਸ਼ਬਦ ਆਪਾਂ ਹਾਰਮੋਨੀਅਮ ਤੇ ਸਿੱਖਾਂਗੇ। ਇਹ ਸ਼ਬਦ ਭਾਈ ਸਾਹਿਬ ਨੇ ਕਾਫੀ ਬਹੁਤ ਚਿਰ ਪਹਿਲਾਂ ਗਾਇਆ ਸੀ ਤੇ ਕਾਫੀ ਜੋ ਸੰਗਤਾਂ ਦੇ ਵਿੱਚ ਇਹ ਸ਼ਬਦ ਮਕਬੂਲ ਵੀ ਹੋਇਆ ਸੀ, ਤੇ ਮੇਰਾ ਇਹ ਅੱਜ ਮਨ ਬਣਿਆ ਕਿ ਸੰਗਤਾਂ ਦੇ ਵਿੱਚ ਇਹਦੀ ਵੀਡੀਓ ਬਣਾ ਕੇ ਮੈਂ ਅਪਲੋਡ ਕਰਾਂ। ਤੇ ਇਹ ਵੀਡੀਓ ਪਹਿਲਾਂ ਮੈਂ ਵੀਰਾਂ ਦੇ ਸਕੇਲ ਤੋਂ ਤੇ ਬਾਅਦ ਵਿੱਚ ਭੈਣਾਂ ਦੇ ਸਕੇਲ ਤੋਂ ਬਣਾਵਾਂਗਾ। ਤੇ ਆਪਾਂ ਸ਼ੁਰੂ ਕਰਦੇ ਹਾਂ। ਵੀਰਾਂ ਦਾ ਸਕੇਲ ਜੋ ਮੈਂ ਦੂਜਾ ਕਾਲਾ ਰੱਖਿਆ ਹੈ ਤੇ ਭੈਣਾਂ ਦਾ ਸਕੇਲ ਪੰਜਵਾਂ ਕਾਲਾ ਰੱਖਿਆ। ਆਪਾਂ ਸ਼ੁਰੂ ਕਰੀਏ। ਮੇਰੇ RAM ਰਾਏ, ਦੁਬਾਰਾ ਫਿਰ ਦੇਖੋ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ, ਜਮ ਨਹੀਂ ਆਵੇ ਨੇਰੇ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਇਹ ਸਥਾਈ ਸੀ। ਹੁਣ ਆਪਾਂ ਅੰਤਰਾ ਦੇਖਦੇ ਹਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਇਹ ਲਾਈਨ ਦੁਬਾਰਾ ਦੇਖੋ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਦੁਬਾਰਾ ਫਿਰ ਲਾਈਨ ਦੇਖੋ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੇ।
ਬੋਲ ਨਾ ਜਾਣੇ ਮਾਇਆ ਮਾਦੇ ਮਾਤਾ, ਮਾਰਣਾ ਚੇਤ ਨਾ ਆਵੇ। ਇਸ ਤੋਂ ਬਾਅਦ ਫਿਰ ਉਹੀ ਤੇ ਤੇਰੇ ਸੇਵਕ ਕੋ, ਇੱਥੋਂ ਸ਼ੁਰੂ ਕਰਨਾ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਸੋ ਇਹ ਆਪਾਂ ਇਹ ਵੀਰਾਂ ਦੇ ਸਕੇਲ ਤੋਂ ਦੇਖਿਆ ਸੀ। ਬਾਕੀ ਜੇ ਜੋ ਅੰਤਰੇ ਆ ਉਹ ਇਸੇ ਤਰ੍ਹਾਂ ਲੱਗਣਗੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ, ਇਹਨਾਂ ਸੁਰਾਂ ਦੇ ਉੱਪਰ ਲੱਗਣਗੇ। ਸੋ ਆਪਾਂ ਭੈਣਾਂ ਦੇ ਸਕੇਲ ਤੋਂ ਦੇਖਦੇ ਹਾਂ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਇਹ ਸਥਾਈ ਸੀ। ਹੁਣ ਆਪਾਂ ਅੰਤਰਾ ਦੇਖਿਆ। ਅੰਤਰਾ ਉੱਪਰਲੇ ਸਾਹ ਤੋਂ ਸ਼ੁਰੂ ਹੁੰਦਾ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਦੁਬਾਰਾ ਫਿਰ ਦੇਖੋ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਬੋਲ ਨਾ ਜਾਣੈ ਮਾਇਆ ਮਾਦੇ ਮਾਰਣਾ ਚੀਤ ਨ ਆਵੇ, ਤੇ ਤੇਰੇ ਸੇਵਕ ਕੋ। ਤੇ ਫਿਰ ਇੱਥੋਂ ਇਹਨੂੰ ਦੁਬਾਰਾ ਜੋੜ ਦੇਣਾ ਨਾਲ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਸੋ ਇਸੀ ਸ਼ਬਦ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਇਹ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦੁਆਰਾ ਇਹ ਸ਼ਬਦ ਗਾਇਆ ਹੋਇਆ ਹੈ। ਤੇ ਬਾਕੀ ਦੇ ਜੋ ਅੰਤਰੇ ਹੈ, ਭੈਣਾਂ ਅੱਗੇ ਬੇਨਤੀ ਹੈ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ, ਜਿਨ੍ਹਾਂ ਸੁਰਾਂ ਤੇ ਇਹ ਅੰਤਰਾ ਵੱਜਿਆ ਹੈ ਉਹਨਾਂ ਹੀ ਸੁਰਾਂ ਤੇ ਅਗਲੇ ਅੰਤਰੇ ਵਜਾਏ ਜਾਣਗੇ। ਸੋ ਫਿਰ ਵੀ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪ ਜੀ ਕਮੈਂਟ ਦੇ ਵਿੱਚ ਆਪਣਾ ਮੈਸੇਜ ਲਿਖ ਸਕਦੇ ਹੋ। ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਜੋ ਅਗਲੀਆਂ ਵੀਡੀਓ ਪਾਉਣੀਆਂ ਹਨ ਉਹ ਨਿਰੰਤਰ ਤੁਹਾਡੇ ਤੱਕ ਪਹੁੰਚ ਸਕਣ। ਤੁਹਾਨੂੰ ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਾਂਗਾ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਤੁਹਾਡੇ ਫੋਨ ਤੇ ਜਾਂ ਤੁਹਾਡੇ YouTube ਤੇ ਆ ਜਾਵੇਗਾ। ਸੋ ਬੇਨਤੀ ਪ੍ਰਵਾਨ ਕਰਨੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਜੋ ਕੀਰਤਨ ਦਾ ਆਨੰਦ ਲੈਣਾ ਚਾਹੁੰਦੇ ਹਨ, ਕੀਰਤਨ ਨੂੰ ਸਿੱਖਣਾ ਚਾਹੁੰਦੇ ਹਨ, ਸੋ ਉਹ ਕੀਰਤਨ ਸਿੱਖ ਸਕਣ। ਸੋ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।